Goraya ਦੇ ਵਾਰਡ ਨੰਬਰ ਪੰਜ ਤੋਂ ਆਜ਼ਾਦ ਉਮੀਦਵਾਰ ਨਰਿੰਦਰ ਕੌਰ ਨੇ ਵਾਰਡ ਵਾਸੀਆਂ ਨਾਲ ਮੀਟਿੰਗ ਕਰਕੇ ਆਪਣੇ ਹੱਕ 'ਚ ਵੋਟਾਂ ਪਾਉਣ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਵਾਰਡ ਵਾਸੀ ਵਾਰਡ ਦੀ ਬਿਹਤਰੀ ਲਈ ਇੱਕੀ ਦਸੰਬਰ ਵਾਲੇ ਦਿਨ ਆਪਣਾ ਇੱਕ ਇੱਕ ਕੀਮਤੀ ਵੋਟ ਚੋਣ ਨਿਸ਼ਾਨ ਪੈਨ ਤੇ ਪਾ ਕੇ ਉਹਨਾਂ ਨੂੰ ਕਾਮਯਾਬ ਕਰਨ। ਇਸ ਮੌਕੇ ਵੱਡੀ ਗਿਣਤੀ 'ਚ ਵਾਰਡ ਵਾਸੀ ਹਾਜ਼ਰ ਸਨ।
ਸੁਖਵਿੰਦਰ ਕੌਰ, ਮੇਰੀ ਭੈਣ ਬੀਬੀ ਨਰਿੰਦਰ ਕੌਰ ਵਾਰਡ ਨੰਬਰ ਪੰਜ ਤੋਂ ਉਮੀਦਵਾਰ ਖੜੇ ਹਨ। ਉਹਨਾਂ ਦਾ ਚੋਣ ਨਿਸ਼ਾਨ ਹੈਗਾ ਪੈਨ। ਸਾਰੇ ਵਾਰਡ ਪੰਜ ਨੰਬਰ ਵਾਰਡ ਵਾਸੀ ਉਮੀਦ ਕਰਦੀ ਹਾਂ ਵੀ ਸਾਰੇ ਉਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਬਣਾਉਣ, ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਦੇਣ। ਉਹ ਹਰ ਇੱਕ ਦੇ ਕੰਮ ਦੇ ਵਿੱਚ ਮਤਲਬ ਸਹਾਈ ਹੁੰਦੇ ਆ। ਇੱਦਾਂ ਨਹੀਂ ਹੈਗਾ ਵੀ ਕਦੀ ਕਿਸੇ ਦੇ ਕੰਮ ਤੋਂ ਪਿੱਛੇ ਨਹੀਂ ਹਟਦੇ ਹੈਗੇ, ਹਰ ਦੇ ਨਾਲ ਮੋਢੇ ਤੇ ਮੋਢਾ ਜੋੜ ਕੇ ਉਹ ਚੱਲਦੇ ਆ। ਇਸ ਕਰਕੇ ਅਸੀਂ ਸਾਰੇ ਇਹ ਕਰਦੇ ਹਾਂ ਵੀ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ। ਮੈਂ ਦੁਬਾਰਾ ਤੋਂ ਅਪੀਲ ਕਰਦੀ ਹਾਂ, ਮੇਰੀ ਭੈਣ ਬੀਬੀ ਨਰਿੰਦਰ, ਆਜ਼ਾਦ ਉਮੀਦਵਾਰ ਬੀਬੀ ਨਰਿੰਦਰ ਕੌਰ ਨੂੰ ਇੱਕੀ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਓ।
ਮੇਰਾ ਨਾਮ ਨਰਿੰਦਰ ਕੌਰ, ਆਜ਼ਾਦ ਉਮੀਦਵਾਰ, ਚੋਣ ਨਿਸ਼ਾਨ ਮੇਰਾ ਪੈਨ, ਅ, ਵਾਰਡ ਨੰਬਰ ਪੰਜ, ਇੱਕੀ ਦਸੰਬਰ ਦੋ ਹਜ਼ਾਰ ਚੌਵੀ ਦਿਨ ਵੀ ਸ਼ਨੀਵਾਰ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ। ਮੁੰਡਿਆਂ ਵਾਲੇ ਸਕੂਲੇ, ਮਾਲਾਂ ਵਾਲੇ ਸਕੂਲ ਪਹੁੰਚ ਕੇ ਸੱਤ ਵਜੇ ਤੋਂ ਚਾਰ ਵਜੇ ਤੱਕ ਵੋਟ ਪਾਉਣ ਦਾ ਸਮਾਂ, ਲੇਕਿਨ ਆਪਣਾ ਇੱਕ ਇੱਕ ਕੀਮਤੀ ਵੋਟ ਸਾਨੂੰ ਪਾ ਕੇ ਜਿਤਾਓ ਕਿ ਸ਼ਹਿਰ ਦਾ ਆਪਣੇ ਜ- ਆਪ ਦਾ ਸੁਧਾਰ ਕਰ ਸਕੀਏ। ਨਾ ਕਿ ਅਸੀਂ ਕੋਈ ਝੂਠੇ ਵਾਅਦੇ ਕਰਦੇ ਆ, ਨਾ ਅਸੀਂ ਕਰਨੇ ਆ ਕਿ ਜਿੱਦਾਂ ਉਹਨਾਂ ਕਹਿੰਦੇ ਆ ਕਿ ਵੀ ਅਸੀਂ ਪਾਰਕ ਬਣਾਵਾਂਗੇ, ਅਸੀਂ ਸੜਕ ਬਣਾਵਾਂਗੇ। ਉਹਦਾ ਕੋਈ ਅਧਿਕਾਰ ਨਹੀਂ ਹੈਗਾ ਵੀ ਸੜਕ ਬਣਾਵਾਂਗੇ, ਪਾਰਕ ਬਣਾਵਾਂਗੇ। ਗੱਲ ਤਾਂ ਆਉਂਦੀ ਹੈ ਬੱਚਿਆਂ ਦੇ ਫਿਊਚਰ ਦੀ ਕਿ ਅਸੀਂ ਬੱਚਿਆਂ ਵਾਸਤੇ ਕੀ ਕਰਨਾ ਆ। ਸਾਨੂੰ ਤਾਂ ਚਾਹੀਦਾ ਕਿ ਹਸਪੀਟਲ ਵਧੀਆ ਹੋਵੇ। ਸਾਡੇ ਗੁਰਾਇਆਂ ਦੇ ਵਿੱਚ ਐਂਬੂਲੈਂਸ ਹੈ ਨਹੀਂ, ਸਾਨੂੰ ਐਂਬੂਲੈਂਸ ਹੋਵੇ।
ਪਾਰਕ
ਪਾਰਕ ਨਹੀਂ ਚਾਹੀਦਾ ਸਾਨੂੰ, ਪਾਰਕ ਦੀ ਨਹੀਂ ਲੋੜ ਸਾਨੂੰ। ਤਾਂ ਇਹ ਆ ਵੀ ਹਸਪੀਟਲ ਵਧੀਆ ਹੋਵੇ, ਕੋਈ ਬੱਚ- ਲੜਕੀਆਂ ਵਾਸਤੇ ਕੋਈ ਸਰਕਾਰੀ ਸੈਂਟਰ ਹੋਵੇ ਕਿ ਹਰ ਕੋਈ ਬੱ- ਬੰਦਾ ਅਫੋਰਡ ਨਹੀਂ ਕਰ ਸਕਦਾ ਕਿ ਮੈਂ ਤੀਹ ਹਜ਼ਾਰ ਰੁਪਈਆ, ਵੀਹ ਹਜ਼ਾਰ ਰੁਪਈਆ ਖਰਚ ਕਰ ਸਕਾਂ, ਕਿਉਂਕਿ ਬੱਚਿਆਂ ਦਾ ਫਿਊਚਰ ਬਣਾਉਣ ਬਾਰੇ ਆਪਾਂ ਸੋਚੀਏ, ਕਿਉਂਕਿ ਸਾਡੇ ਜਿਹੜੇ ਬੱਚੇ ਵਿਦੇਸ਼ ਜਾਂਦੇ ਆ ਕਿ ਉਹ ਥੋੜਾ ਕਰੇਜ਼ ਘਟੇ ਕਿ ਇੱਥੇ ਜਦ ਬੱਚਿਆਂ ਨੂੰ ਕੋਈ ਸਹੂਲਤ ਹੀ ਨਹੀਂ ਮਿਲਦੀ, ਕੋਈ ਸੋਚਦਾ ਹੀ ਨਹੀਂ ਬੱਚਿਆਂ ਬਾਰੇ, ਇਸ ਕਰਕੇ ਸਾਡੀ ਅਪੀਲ ਇਹੀ ਆ ਕਿ ਆਪਣਾ ਇੱਕ ਇੱਕ ਕੀਮਤੀ ਵੋਟ ਪੈਨ ਦੇ ਨਿਸ਼ਾਨ ਦਾ ਬਟਨ ਦਬਾ ਕੇ ਸਾਨੂੰ ਕਾਮਯਾਬ ਬਣਾਓ। ਤੁਹਾਡੀ ਕਾਮਯਾਬੀ ਸਾਡੀ ਆਪਣੀ ਕਾਮਯਾਬੀ ਹੋਊਗੀ। ਇਸ ਲਈ ਮੈਂ ਅਪੀਲ ਕਰਦੀ ਹਾਂ ਬਾਰ-ਬਾਰ ਕਿ ਆਪਣਾ ਕੀਮਤੀ ਸਮਾਂ ਕੱਢ ਕੇ ਸੱਤ ਵਜੇ ਤੋਂ ਚਾਰ ਵਜੇ ਤੱਕ ਸਾਨੂੰ ਵੋਟ ਦਾ ਤੁਹਾਨੂੰ ਅਧਿਕਾਰ ਆ ਕਿ ਵੋਟ ਪਾਓ, ਸਾਨੂੰ ਵੱਧ ਤੋਂ ਵੱਧ ਵੋਟ 'ਚ ਹਿੱਸਾ ਪਾ ਕੇ ਸਾਨੂੰ ਕਾਮਯਾਬ ਬਣਾਓ। ਤੁਹਾਡੀ ਕਾਮਯਾਬੀ ਸਾਡੀ ਕਾਮਯਾਬੀ ਹੋਊਗੀ। ਸਦਾ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ, ਕਿਸੇ ਦੇ ਨਾਲ ਕੋਈ ਵਿਤਕਰਾ ਨਹੀਂ ਹੋਣ ਦੇਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।